ਉਧਰ ਕਹਿੰਦੇ ਆ ਜਿੱਥੇ ਟੌਪ ਟੌਪ ਦੇ ਮੱਲ ਪੁੱਜੇ ਹੋਏ ਆ, ਸਾਡਾ ਭਰਾ ਇੱਥੇ ਕਹਿੰਦੇ ਆ ਚੀਮਿਆਂ ਦੀ ਧਰਤੀ ਤੋਂ ਕਹਿੰਦੇ ਰਾਜ ਪੁੱਜਿਆ, ਨਾਲ ਕਹਿੰਦੇ ਮਰਾਣੇ ਵਾਲਾ ਸ਼ੌਕੀਨ ਹੈ ਰਾਜੂ ਆ ਕਹਿੰਦੇ ਕਿਰਤੋਵਾਲ ਦੀ ਧਰਤੀ ਦਾ। ਉਧਰ ਕਹਿੰਦੇ ਦੂਸਰਾ ਤੀਸਰਾ ਦਾ ਕਿੰਗ ਮਾਣਕਿਆਂ ਦੀ ਧਰਤੀ ਦਾ ਕਹਿੰਦੇ ਭੋਲਾ ਪੁੱਜਿਆ ਮੇਰੇ ਮਿੱਤਰੋ, ਨਾਲ ਕਹਿੰਦੇ ਬਿੱਲੂ ਬਲਟੋਏ ਵਾਲਾ ਤੇ ਨਾਲ ਉਧਰ ਕਹਿੰਦੇ ਮਾਲਵੇ ਦੀ ਧਰਤੀ ਤੋਂ ਕਹਿੰਦੇ ਚੜ੍ਹਦੀ ਜੀ ਉਮਰ ਦਾ ਉਧਰ ਕਹਿੰਦੇ ਬਬਲਾ ਚੁੱਗਾ ਤੇ ਨਾਲ ਉਧਰ ਕਹਿੰਦੇ ਜੰਟਾ ਸੈਦ ਮੁਹੰਮਦ ਪਹੁੰਚਿਆ। ਅੱਜ ਲੱਗ ਜੂ ਪਤਾ, ਉਧਰ ਕਹਿੰਦੇ ਗੱਲਾਂ ਪੱਖੇ ਦੀਆਂ ਹੋਣਗੀਆਂ। ਉਧਰ ਕਹਿੰਦੇ ਪੱਖਾ ਜਾਂ ਫਿਰ ਮਾਲਵੇ ਨੂੰ ਜਾਂਦਾ ਹੈ ਜਾਂ ਫਿਰ ਮਾਝੇ 'ਚ ਹੀ ਰਹਿੰਦਾ। ਇਹ ਜਿਹੜੇ ਕਹਿੰਦੇ ਆ ਕਿ ਨਿਬੇੜੇ ਕੱਲ੍ਹ ਨੂੰ ਹੋਣਗੇ। ਉਧਰ ਕਹਿੰਦੇ ਜੰਟਾ ਵੀ ਕਹਿੰਦੇ ਐਨ ਦੂਸਰਾ ਤੀਸਰਾ ਦਾ ਕਿੰਗ ਬਣ ਗਿਆ ਹੈ। ਨਾਲ ਉਧਰ ਕਹਿੰਦੇ ਚੁੱਗੇ ਦੀ ਧਰਤੀ ਦਾ ਕਹਿੰਦੇ ਬਬਲਾ ਹੈ, ਉਧਰ ਕਹਿੰਦੇ ਮਰਾਣੇ ਦਾ ਸ਼ੌਕੀਨ ਹੈ, ਨਾਲ ਉਧਰ ਕਹਿੰਦੇ ਚੀਮਿਆਂ ਦਾ ਰਾਜ ਹੈ, ਨਾਲ ਉਧਰ ਕਹਿੰਦੇ ਮਾਣਕਿਆਂ ਦਾ ਭੋਲਾ ਹੈ। ਅੱਜ ਲੱਗ ਜੂ ਪਤਾ ਕਿਹੜੇ ਇੱਥੇ ਕਰਦੇ ਆ ਸਾਢੇ ਪੰਜ ਦਾ ਟਾਈਮ ਤੇ ਕਿਹੜਿਆਂ ਦੇ ਦੂਸਰਿਆਂ ਦੀਆਂ ਮੋਹਰਾਂ ਲੱਗਦੀਆਂ ਐ। ਐਨ ਕਹਿੰਦੇ ਬੱਲੇ ਬੱਲੇ ਹੋਣੀਆਂ ਐ। ਕਹਿੰਦਾ ਅੱਗੇ ਦੋ ਬਾਜ਼ੀਆਂ ਨੇ ਹਾਰ ਨਹੀਂ ਸੀ ਮੰਨੀ ਤੇ ਕਹਿੰਦਿਆਂ ਕਹਾਉਂਦਿਆਂ ਦੀ ਆਕੜ ਸੀ ਭੰਨੀ। ਅੱਜ ਲੰਮਾ ਹੋ ਹੋ ਕੇ ਉੱਡੀ ਜਾਂਦਾ ਏ, ਪਤਾ ਨਹੀਂ ਉਹ ਕਾਹਦੀ ਕਰੀ ਬੈਠਾ ਹਿੰਡ ਜੀ। ਮੇਰਾ ਵੀ ਵਿੱਚੋਂ ਵਿੱਚ ਦਿਲ ਡਰਦਾ, ਅੱਜ ਲੱਗਦਾ ਸਿਰੇ ਕਿ ਫਿਰ ਛੱਡੂ ਪਿੰਡ ਜੀ। ਮੇਰਾ ਵੀ ਵਿੱਚੋਂ ਵਿੱਚ ਦਿਲ ਡਰਦਾ, ਅੱਜ ਲੱਗਦਾ ਸਿਰੇ ਕਿ ਫਿਰ ਛੱਡੂ ਪਿੰਡ ਜੀ।